ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਪੰਜਾਬੀ ਬੋਲੀਆਂ ਦੇ ਵਿੱਚ। ਤੇ ਅੱਜ ਆਪਾਂ ਇੱਕ ਹਜ਼ਾਰ ਸੱਠ ਤੋਂ ਲੈ ਕੇ ਇੱਕ ਹਜ਼ਾਰ ਚੁਰਾਸੀ ਤੱਕ ਪੰਜਾਬੀ ਬੋਲੀਆਂ ਲੈ ਕੇ ਆਏ ਹਾਂ। ਇੱਕ ਹਜ਼ਾਰ ਸੱਠ ਤੱਕ ਆਪਣੇ ਚੈਨਲ ਤੇ ਬੋਲੀਆਂ ਆ ਗਈਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਆਪਾਂ ਸ਼ੁਰੂ ਕਰਦੇ ਹਾਂ। ਬਹੁਤ ਹੀ ਪਿਆਰਾ ਕਮੈਂਟ ਆਇਆ ਸੀ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡੀਆਂ ਬੋਲੀਆਂ ਬਹੁਤ ਸੋਹਣੀਆਂ ਹੁੰਦੀਆਂ ਹਨ। ਜਸਵਿੰਦਰ ਕੌਰ, ਚੂੜ ਚੱਕ, ਜ਼ਿਲ੍ਹਾ ਮੋਗਾ। ਸਾਰੀਆਂ ਬੋਲੀਆਂ ਬਹੁਤ ਧਿਆਨ ਨਾਲ ਸੁਣਦੀ ਹਾਂ, ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖਣ ਭੈਣੇ। ਬਹੁਤ ਜ਼ਿਆਦਾ ਤੁਹਾਡਾ ਧੰਨਵਾਦ ਇੰਨਾ ਸੋਹਣਾ ਕਮੈਂਟ ਕਰਨ ਦੇ ਲਈ, ਅਤੇ ਇੱਦਾਂ ਹੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ, ਤੁਸੀਂ ਕਮੈਂਟ ਕੀਤਾ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤੇ ਦੇ ਬਾਪ ਦਾ ਨੀ, ਜਦੋਂ ਪਾਵਾਂ ਗਿਟਾਰ ਵਾਂਗੂ ਝਾਕਦਾ ਨੀ, ਜਦੋਂ ਪਾਵਾਂ ਗਿਟਾਰ ਵਾਂਗੂ ਝਾਕਦਾ ਨੀ। ਜੇ ਭਾਬੀ ਮੇਰਾ ਖੂਹ ਨੀ ਜਾਣਦੀ, ਜੇ ਭਾਬੀ ਮੇਰਾ ਖੂਹ ਨੀ ਜਾਣਦੀ, ਖੂਹ ਨੀ ਤੂਤਾਂ ਵਾਲਾ ਨੀ, ਜੇ ਭਾਬੀ ਮੇਰਾ ਨਾਂ ਨੀ ਜਾਣਦੀ, ਜੇ ਭਾਬੀ ਮੇਰਾ ਨਾਂ ਨੀ ਜਾਣਦੀ, ਨਾ ਮੇਰਾ ਕਰਤਾਰੀ ਬੋਤਲ ਪੀਂਦੇ ਦਾ, ਸੁਣ ਭਾਬੀਏ ਲਲਕਾਰਾ ਬੋਤਲ ਪੀਂਦੇ ਦਾ, ਸੁਣ ਭਾਬੀਏ ਲਲਕਾਰਾ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾਈਆਂ ਨੀ, ਤੀਆਂ ਦੇ ਵਿੱਚ ਯਾਦਾਂ ਤੇਰੀਆਂ, ਤੀਆਂ ਦੇ ਵਿੱਚ ਯਾਦਾਂ ਤੇਰੀਆਂ, ਪੇਕਿਆਂ ਨੂੰ ਲੈ ਆਈਆਂ ਨੀ। ਹਾੜ ਮਹੀਨੇ ਮਾਨਣ ਛਾਵਾਂ, ਹਾੜ ਮਹੀਨੇ ਮਾਨਣ ਛਾਵਾਂ, ਪੰਛੀ ਪਸ਼ੂ ਤੇ ਗਾਈਆਂ ਨੀ। ਜੁਗ ਜੁਗ ਜਿਉਂ ਰਹਿ ਤੂੰ ਯਾਰਾ, ਜੁਗ ਜੁਗ ਜਿਉਂਦਾ ਰਹਿ ਤੂੰ ਯਾਰਾ, ਪੀਆਂ ਪੀਂਘਾਂ ਨਾਲ ਝੁਟਾਈਆਂ, ਪਿੱਪਲਾਂ ਸਹੁੰ ਤੇਰੀ ਨਾ ਝੱਲੀਆਂ ਜਾਣ ਜੁਦਾਈਆਂ, ਪਿੱਪਲਾਂ ਸਹੁੰ ਤੇਰੀ ਨਾ ਝੱਲੀਆਂ ਜਾਣ ਜੁਦਾਈਆਂ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤੇ ਦੇ ਕਰਦਾ ਨੀ, ਜਦੋਂ ਪਾਵਾਂ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਪਾਵਾਂ ਤੇ ਲਾ ਦੇ ਲਾ ਦੇ ਕਰਦਾ ਨੀ। ਆਰੀ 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 ਨੀ, ਦਿਓਰ ਕਹਿੰਦਾ ਦੁੱਧ ਲਾ ਦੇ, ਦਿਓਰ ਕਹਿੰਦਾ ਦੁੱਧ ਲਾ ਦੇ, ਮੈਂ ਲਾਤੀ ਕਾੜਨੀ ਸਾਰੀ ਨੀ। ਦਿਓਰ ਕਹਿੰਦਾ ਖੰਡ ਪਾ ਦੇ, ਦਿਓਰ ਕਹਿੰਦਾ ਖੰਡ ਪਾ ਦੇ, ਮੈਂ ਲੱਪ ਮਿਸਰੀ ਦੀ ਮਾਰੀ। ਨਣਦੇ ਕੀ ਪੁੱਛਦੀ ਤੇਰੇ ਵੀਰ ਨੇ ਮਾਰੀ, ਨਣਦੇ ਕੀ ਪੁੱਛਦੀ ਤੇਰੇ ਵੀਰ ਨੇ ਮਾਰੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮੱਤੀ ਨੀ, ਮੱਤੀ ਦੇ ਵਿੱਚ ਲੜਨ ਸੌਂਕਣਾ, ਮੱਤੀ ਦੇ ਵਿੱਚ ਲੜਨ ਸੌਂਕਣਾ, ਪਾ ਇੱਕ ਦੇ ਕੱਤੀ ਨੀ। ਇੱਕ ਤਾਂ ਮੋੜਿਆਂ ਵੀ ਮੁੜ ਜਾਵੇ, ਇੱਕ ਤਾਂ ਮੋੜਿਆਂ ਵੀ ਮੁੜ ਜਾਵੇ, ਦੂਜੀ ਬਹੁਤੀ ਤੱਤੀ ਨੀ, ਤੱਤੀ ਦਾ ਉਹ ਰੋਗ ਹਟਾਵੇ ਨੀ, ਤੱਤੀ ਦਾ ਉਹ ਰੋਗ ਹਟਾਵੇ, ਕੰਨੀਂ ਪਾ ਕੇ ਨੱਤੀ, ਤੱਤੀ ਦਾ ਉਹ ਰੋਗ ਹਟਾਵੇ, ਕੰਨੀਂ ਜੋ ਪਾਵੇ ਨੱਤੀ।
ਸਰਬਾਲਿਆ ਬੂਥਾ ਧੋਤਾ ਰਹਿ ਗਿਆ, ਲਾੜੇ ਨੂੰ ਤਾਂ ਮਿਲ ਗਈ ਬੋਲ ਬਹੂ, ਤੂੰ ਖਾਲੀ ਹੱਥੀਂ ਰਹਿ ਗਿਆ। ਲਾੜੇ ਨੂੰ ਮਿਲ ਗਈ ਬਹੂ, ਤੂੰ ਖਾਲੀ ਹੱਥੀਂ ਰਹਿ ਗਿਆ। ਸੱਸ ਵੀ ਨੀ ਘੂਰਦੀ, ਸਹੁਰਾ ਵੀ ਨੀ ਘੂਰਦਾ। ਸੱਸ ਵੀ ਨੀ ਘੂਰਦੀ, ਸਹੁਰਾ ਵੀ ਨੀ ਘੂਰਦਾ। ਛੜਾ ਜੇਠ ਭੈੜਾ ਕਿਉਂ ਬੋਲੇ ਨੀ, ਸਾਡੇ ਬਿਨਾਂ ਪੁੱਛੇ ਕੁੰਡਾ ਕਿਉਂ ਖੋਲ੍ਹੇ ਨੀ, ਸਾਡੇ ਬਿਨਾਂ ਪੁੱਛੇ ਕੁੰਡਾ ਕਿਉਂ ਖੋਲ੍ਹੇ ਨੀ। ਆ ਨੀ ਭਾਬੀਏ ਹੱਸੀਏ ਖੇਡੀਏ, ਆ ਨੀ ਭਾਬੀਏ ਹੱਸੀਏ ਖੇਡੀਏ, ਚੱਲੀਏ ਬਾਹਰਲੇ ਘਰ ਨੀ। ਨੀ ਤੂੰ ਤਾਂ ਪਕਾ ਲਈ ਮਿੱਠੀਆਂ ਰੋਟੀਆਂ, ਤੂੰ ਤਾਂ ਪਕਾ ਲਈ ਮਿੱਠੀਆਂ ਰੋਟੀਆਂ, ਮੈਂ ਡੱਕੇ ਹੱਲ ਹੱਲ ਨੀ। ਉਹਨਾਂ ਗੱਲਾਂ ਨੂੰ ਯਾਦ ਕਰੀਏ ਕਰਨੀ, ਉਹਨਾਂ ਗੱਲਾਂ ਨੂੰ ਯਾਦ ਭਾਬੀਏ ਕਰਨੀ, ਉਹਨਾਂ ਗੱਲਾਂ ਨੂੰ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾਈਆਂ ਨੀ। ਉਰਲੇ ਪਾਸਾ ਚੋਰਾ ਮੱਲਿਆ, ਉਰਲਾ ਪਾਸਾ ਚੋਰਾ ਮੱਲਿਆ, ਪਰਲਾ ਪਾਸਾ ਨਾਈਆਂ ਨੀ। ਨਾਈਆਂ ਦੀਆਂ ਦੋ ਕੁੜੀਆਂ ਸੁਣੀਂਦੀਆਂ, ਨਾਈਆਂ ਦੀਆਂ ਦੋ ਕੁੜੀਆਂ ਸੁਣੀਂਦੀਆਂ, ਤੁਰਨ ਜਿਵੇਂ ਮੁਰਗਾਈਆਂ ਨੀ। ਉਰਲੀ ਢਾਬ 'ਤੇ ਮੇਲਾ ਲੱਗਦਾ, ਉਰਲੀ ਢਾਬ 'ਤੇ ਮੇਲਾ ਲੱਗਦਾ, ਮੇਲਾ ਵੇਖਣ ਆਈਆਂ ਨੀ। ਅੱਖਾਂ ਦੇ ਵਿੱਚ ਲੱਪ ਲੱਪ ਸੁਰਮਾ, ਅੱਖਾਂ ਦੇ ਵਿੱਚ ਲੱਪ ਲੱਪ ਸੁਰਮਾ, ਪੈਰੀਂ ਝਾਂਜਰਾਂ ਪਾਈਆਂ ਨੀ। ਵੇਖ ਵੇਖ ਜੱਟ ਹੋਏ ਸ਼ਰਾਬੀ, ਵੇਖ ਵੇਖ ਜੱਟ ਹੋਏ ਸ਼ਰਾਬੀ, ਹੱਟ ਭੁੱਲੇ ਹਲਵਾਈਆਂ। ਕੁੜਤੀ 'ਤੇ ਮੋਰਨੀਆਂ ਛੜੇ ਪੱਟਣ ਨੂੰ ਪਾਈਆਂ, ਕੁੜਤੀ 'ਤੇ ਮੋਰਨੀਆਂ ਛੜੇ ਪੱਟਣ ਨੂੰ ਪਾਈਆਂ, ਕੁੜਤੀ 'ਤੇ ਮੋਰਨੀਆਂ। ਸੰਭਰ ਸੰਭਰ ਢੇਰੀਆਂ ਮੈਂ, ਸੁੰਬਰ ਸੁੰਬਰ ਢੇਰੀਆਂ ਮੈਂ, ਬੂਹੇ ਅੱਗੇ ਲਾਉਂਦੀ ਆਂ। ਆਈ ਗੁਆਂਢਣ ਫਰੋਲ ਗਈ, ਸਾਡਾ ਰੁੱਖ ਰਾਂਝਣ ਤੋਂ ਮੋੜ ਗਈ, ਸਾਡਾ ਰੁੱਖ ਮਾਂਝਣ ਨਾਲ ਤੋੜ ਗਈ, ਸਾਡਾ ਰੁੱਖ ਮਾਂਝਣ ਨਾਲ ਤੋੜ ਗਈ, ਸਾਡਾ ਰੁੱਖ ਰਾਂਝੇ ਨਾਲ ਤੋੜ ਗਈ। ਬਹੁਤ ਸੋਹਣਾ ਹੈ। ਰੁੱਖ ਵੀ ਹੋ ਸਕਦਾ ਇੱਥੇ, ਮੁੱਖ ਵੀ ਹੋ ਸਕਦਾ, ਤੇ ਜਿਵੇਂ ਮਰਜ਼ੀ। ਲੱਭਦਾ ਫਿਰੇ ਕੀ ਦਿਉਰਾ ਰੂਪ ਦੀਆਂ ਮੰਡੀਆਂ 'ਚੋਂ, ਲੱਭਦਾ ਫਿਰੇ ਕੀ ਦਿਉਰਾ ਰੂਪ ਦੀਆਂ ਮੰਡੀਆਂ 'ਚ, ਬੰਨ੍ਹ ਕੇ ਪੱਗ ਵੇ ਨਵਾਬ ਵਰਗੀ, ਵੇ ਤੇਰੇ ਜੱਟੀ ਨਾ ਪਸੰਦ ਵੇ ਸ਼ਰਾਬ ਵਰਗੀ, ਵੇ ਤੇਰੇ ਜੱਟੀ ਨਾ ਪਸੰਦ ਵੇ ਸ਼ਰਾਬ ਵਰਗੀ, ਤੇਰੇ ਜੱਟੀ ਨਾ ਪਸੰਦ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾਈ ਨੀ। ਦੁਆਰ ਤੇਰੇ 'ਤੇ ਬੈਠਾ ਜੋਗੀ, ਦੁਆਰ ਤੇਰੇ 'ਤੇ ਬੈਠਾ ਜੋਗੀ, ਧੂਣੀ ਆਪ ਤਪਾਈ ਨੀ। ਹੱਥ ਜੋਗੀ ਨੇ ਫੜਿਆ ਕਾਸਾ, ਹੱਥ ਜੋਗੀ ਨੇ ਫੜਿਆ ਕਾਸਾ, ਖੈਰ ਰਤਾ ਕੁ ਪਾਈ ਨੀ। ਇੱਧਰ ਜਾਂਦੀ ਉੱਧਰ ਜਾਂਦੀ, ਇੱਧਰ ਜਾਂਦੀ ਉੱਧਰ ਜਾਂਦੀ, ਕੋਲੋਂ ਲੰਘਦੀ ਜਾਈਂ। ਵਿੱਚ ਦਰਵਾਜ਼ੇ ਦੇ ਝਾਂਜਰ ਨਾ ਛਣਕਾਈਂ, ਵਿੱਚ ਦਰਵਾਜ਼ੇ ਦੇ ਝਾਂਜਰ ਨਾ ਛਣਕਾਈਂ, ਵਿੱਚ ਦਰਵਾਜ਼ੇ ਦੇ। ਬਹੁਤ ਸੋਹਣੀ ਬੋਲੀ ਸੀ।
ਲਾੜਾ ਤਾਂ ਬਿਠਾਉਣਾ ਤਖਤ ਹਜ਼ਾਰੇ, ਲਾੜਾ ਤਾਂ ਬਿਠਾਉਣਾ ਤਖਤ ਹਜ਼ਾਰੇ, ਸਰਬਾਲੇ ਦੇ ਪੰਜ ਸੱਤ ਲੱਫੜ ਮਾਰੇ। ਲਾੜਾ ਤਾਂ ਬੈਠਾ, ਲਾੜਾ ਤਾਂ ਬੈਠਾ ਉੱਚੀ ਅਟਾਰੀ, ਸਰਬਾਲੇ ਦੇ ਡੰਗਣ ਵਿੱਚ ਸਲੰਗ ਮਾਰੀ। ਸਰਬਾਲਾ ਮੰਗਦਾ ਬਹੂ ਉਧਾਰੀ, ਤੇਰੇ ਲੈ ਕੇ ਹੈ ਭਾਈ ਕੰਨਿਆ ਕੁਆਰੀ, ਤੇਰੇ ਲਈ ਹੈ ਕੰਨਿਆ ਕੁਆਰੀ, ਲੈਣੀ ਤਾਂ ਲੈ ਜਾ ਫਤਿਹ ਘੁਮਿਆਰੀ, ਲੈਣੀ ਤਾਂ ਲੈ ਜਾ ਫਤਿਹ ਘੁਮਿਆਰੀ। ਦੇਖਣ ਪਾਖਣ ਪਰ ਹੈ ਬਜਮਾਰੀ, ਦੇਖਣ ਪਾਖਣੀ ਪਰ ਹੈ ਬਜਮਾਰੀ। ਸੁੰਨੀ ਸੱਸੇ ਨਖਰੇ ਖੋਰੀਏ, ਸੁੰਨੀ ਸੱਸੇ ਨਖਰੇ ਖੋਰੀਏ, ਵਾਰ ਵਾਰ ਸਮਝਾਵਾਂ ਨੀ ਜਿਹੜੇ ਤੇਰਾ ਲੀੜਾ ਲੱਤਾ, ਨੀ ਜਿਹੜਾ ਤੇਰਾ ਲੀੜਾ ਲੱਤਾ ਸੰਦੂਕ ਸਣੇ ਅੱਗ ਲਾਵਾਂ। ਨੀ ਜਿਹੜੀ ਤੇਰੀ ਸੇਰ ਪੰਜੀਰੀ, ਨੀ ਜਿਹੜੀ ਤੇਰੀ ਸੇਰ ਪੰਜੀਰੀ, ਵਿਹੜੇ ਵਿੱਚ ਖੜਾਵਾਂ, ਗੱਲ ਭਰਾਵਾਂ ਦੀ ਮੈਂ ਮੁੜ ਨਾ ਅਖਵਾਵਾਂ, ਨੀ ਗੱਲ ਭਰਾਵਾਂ ਦੀ ਮੈਂ ਮੁੜ ਨਾ ਅਖਵਾਵਾਂ, ਗੱਲ ਭਰਾਵਾਂ ਦੀ। ਇਹ ਵੀ ਬਹੁਤ ਸੋਹਣੀ ਬੋਲੀ ਹੈ। ਜੇ ਪਸੰਦ ਆਈ ਤੇ ਜ਼ਰੂਰ ਦੱਸਿਓ ਕਿਹੜੀ ਬੋਲੀ ਤੁਹਾਨੂੰ ਸਭ ਤੋਂ ਇਹਨਾਂ ਵਿੱਚੋਂ ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਨਹੀਂ ਤਾਂ ਦਿਉਰਾ ਅੱਡ ਤੂੰ ਹੋ ਜਾ, ਨਹੀਂ ਤਾਂ ਦਿਉਰਾ ਅੱਡ ਤੂੰ ਹੋ ਜਾ, ਨਹੀਂ ਕਢਾ ਲੈ ਕੰਧ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ। ਅੱਜ ਤੋਂ ਭਾਬੀਏ ਨੇਮ ਚੁਕਾ ਲੈ, ਅੱਜ ਤੋਂ ਭਾਬੀਏ ਨੇਮ ਚੁਕਾ ਲੈ, ਜੇ ਘਰ ਵੜ ਗਿਆ ਤੇਰੇ, ਨੀ ਪਾਣੀ ਦੀ ਤੂੰ ਚੁਲੀ ਭਰਾ ਲੈ, ਨੀ ਪਾਣੀ ਦੀ ਤੂੰ ਚੁਲੀ ਭਰਾ ਲੈ, ਹੱਥ ਵਿੱਚ ਗਵੜੀ ਮੇਰੇ, ਨੀ ਜੇ ਮੈਂ ਮਰ ਗਿਆ ਨੀ ਵਿੱਚ ਬੋਲੂੰਗਾ ਤੇਰੇ, ਜੇ ਮੈਂ ਮਰ ਗਿਆ ਨੀ ਵਿੱਚ ਬੋਲੂੰਗਾ ਤੇਰੇ, ਜੇ ਮੈਂ ਮਰ ਗਿਆ ਨੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਖਾਰਾ, ਨੀ ਖਾਰੇ ਦੇ ਦੋ ਗੱਭਰੂ ਸੁਣੀਂਦੇ, ਖਾਰੇ ਦੇ ਦੋ ਗੱਭਰੂ ਸੁਣੀਂਦੇ, ਇੱਕ ਪਤਲਾ ਇੱਕ ਭਾਰਾ, ਨੀ ਭਾਰੇ ਨੇ ਤਾਂ ਵਿਆਹ ਕਰਾ ਲਿਆ, ਭਾਰੇ ਨੇ ਤਾਂ ਵਿਆਹ ਕਰਾ ਲਿਆ, ਪਤਲਾ ਅਜੇ ਕੁਆਰਾ, ਭਾਬੀ ਨਾਲ ਨਿੱਤ ਲੜਦਾ ਭਰਤੀ ਹੋਣ ਦਾ ਮਾਰਾ, ਭਾਬੀ ਨਾਲ ਨਿੱਤ ਲੜਦਾ ਭਰਤੀ ਹੋਣ ਦਾ ਮਾਰਾ। ਸੂਆ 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 ਸਾਕ ਭਤੀਜੀ ਦਾ, ਲੈ ਕੇ ਆਈ ਭੂਆ ਸਾਕ ਭਤੀਜੀ ਦਾ, ਲੈ ਕੇ ਆਈ ਭੂਆ ਸਾਕ ਭਤੀਜੀ ਦਾ। ਝੂਟਾ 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 ਜਿੱਥੇ ਦਿਓਰ ਪੱਬ ਧਰਦਾ, ਜਿੱਥੇ ਦਿਓਰ ਪੱਬ ਧਰਦਾ, ਉੱਥੇ ਉੱਗਦਾ ਸਰ੍ਹੋਂ ਦਾ ਬੂਟਾ, ਬੂਟਾ ਲਾ ਨੀ ਲਿਆ, ਬੂਟਾ ਲਾ ਨੀ ਲਿਆ, ਫੁੱਲ ਖਿੜ ਨੀ ਗਿਆ, ਸੋਹਣੀ ਭਾਬੋ ਮਿਲ ਗਈ ਦਿਓਰ ਤਿੜ ਨੀ ਗਿਆ, ਸੋਹਣੀ ਭਾਬੋ ਮਿਲ ਗਈ ਦਿਓਰ ਤਿੜ ਨੀ ਗਿਆ, ਸੋਹਣੀ ਭਾਬੋ ਮਿਲ ਗਈ। ਛੰਨਾਂ ਪੱਕੀਆਂ ਛੰਨਾਂ ਪੱਕੀਆਂ ਛੰਨਾਂ ਪੱਕੀਆਂ ਕੁੱਤੀਆਂ, ਨੀ ਤੇਰਾ ਆਗਾ ਭਾਰੀ ਪਿੱਛਾ ਭਾਰੀ, ਨੀ ਤੇਰਾ ਆਗਾ ਭਾਰੀ ਪਾਛਾ ਭਾਰੀ, ਟਾਂਗਾਂ ਸੁੱਕਮ ਸੁੱਕੀਆਂ, ਤੇਰਾ ਆਗਾ ਭਾਰੀ ਪਾਛਾ ਭਾਰੀ, ਟਾਂਗਾਂ ਸੁੱਕਮ ਸੁੱਕੀਆਂ। ਇਹ ਨਾਨਕਿਆਂ 'ਤੇ ਬੋਲੀ ਪੈ ਸਕਦੀ ਜਦੋਂ ਕੋਈ ਬਾਹਲਾ ਜ਼ਿਆਦਾ ਕਰੇ।
ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਧਿਆਨੀ ਨੀ, ਧਿਆਨੀ ਦਾ ਇੱਕ ਗੱਭਰੂ ਸੁਣੀਂਦਾ, ਧਿਆਨੀ ਦਾ ਇੱਕ ਗੱਭਰੂ ਸੁਣੀਂਦਾ, ਤੋਰ ਤੁਰੇ ਮਸਤਾਨੀ ਨੀ। ਹਰਾ ਮੂੰਗੀਆ ਬੰਨ੍ਹਦਾ ਸਾਫਾ, ਹਰਾ ਮੂੰਗੀਆ ਬੰਨ੍ਹਦਾ ਸਾਫਾ, ਬਣਿਆ ਫਿਰਦਾ ਜਾਨੀ ਨੀ। ਪਾੜੇ ਦੇ ਹੱਥ ਬਹਿ ਕੇ ਬੰਦਿਆ, ਪਾੜੇ ਦੇ ਹੱਥ ਬਹਿ ਕੇ ਬੰਦਿਆ, ਮੌਜ ਬਥੇਰੀ ਮਾਣੀ, ਰੱਜ ਕੇ ਜਿਉਂ ਲੈ ਵੇ, ਦੋ ਦਿਨ ਦੀ ਜ਼ਿੰਦਗਾਨੀ, ਰੱਜ ਕੇ ਜਿਉਂ ਲੈ ਵੇ, ਦੋ ਦਿਨ ਦੀ ਜ਼ਿੰਦਗਾਨੀ, ਰੱਜ ਕੇ ਜਿਉਂ ਲੈ ਵੇ। ਸੋਹਣੀ ਦੀ ਮਾਂ ਦੇਵੇ ਮੱਤਾਂ, ਸੋਹਣੀ ਦੀ ਮਾਂ ਦੇਵੇ ਮੱਤਾਂ, ਸੁਣ ਨੀ ਧੀਏ ਧਿਆਣੀਏ ਨੀ। ਜਿਹੜੇ ਫੁੱਲਾਂ ਨੂੰ ਤੂੰ ਨੀ ਲੋਚਦੀ, ਜਿਹੜੇ ਫੁੱਲਾਂ ਨੂੰ ਤੂੰ ਨੀ ਲੋਚਦੀ, ਤੋੜ ਲਿਆਵਾਂ ਟਾਹਣੀ ਨੀ। ਚੰਦਰੇ ਆਸ਼ਿਕ ਦੀ ਨਿੱਤ ਨਾ ਛੇੜੀਏ ਕਾਣੀ, ਚੰਦਰੇ ਆਸ਼ਿਕ ਦੀ ਨਿੱਤ ਨਾ ਛੇੜੀਏ ਕਾਣੀ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਇਆ ਕੀ ਖੱਟ ਲਿਆਇਆ, ਖੱਟ ਕੇ ਲਿਆਂਦੀ ਦਾਤੀ। ਪਿੰਡਾ ਮੇਰਾ ਰੇਸ਼ਮ ਦਾ, ਮੇਰੇ ਦਿਓਰ ਦੀ ਮਖਮਲ ਛਾਤੀ ਨੀ। ਪਿੰਡਾ ਮੇਰਾ ਰੇਸ਼ਮ ਦਾ, ਮੇਰੇ ਦਿਓਰ ਦੀ ਮਖਮਲ ਛਾਤੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾਣੀ ਨੀ। ਉੱਥੋਂ ਦੀ ਇੱਕ ਨਾਰ ਸੁਣੀਂਦੀ, ਉੱਥੋਂ ਦੀ ਇੱਕ ਨਾਰ ਸੁਣੀਂਦੀ, ਖੂਹ ਤੋਂ ਭਰਦੀ ਪਾਣੀ ਨੀ। ਪਾਣੀ ਭਰਦੀ ਨੂੰ ਪਈ ਛੇੜਾ ਇੱਕ ਮੁੰਡਿਆਂ ਦੀ ਟਾਹਣੀ। ਛੇੜਨ ਦੀ ਏ ਆਦਤ ਯਾਰੋ, ਛੇੜਨ ਦੀ ਏ ਆਦਤ ਯਾਰੋ, ਹੈਗੀ ਬੜੀ ਪੁਰਾਣੀ ਨੀ। ਅੰਗ ਦੀ ਪਤਲੀ ਦਾ ਨਰਮ ਸੁਭਾਅ ਨਾ ਜਾਣੀ, ਅੰਗ ਦੀ ਪਤਲੀ ਦਾ ਨਰਮ ਸੁਭਾਅ ਨਾ ਜਾਣੀ, ਅੰਗ ਦੀ ਪਤਲੀ ਦਾ। ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਆਪਣੇ ਵਾਚ ਟਾਈਮ ਕਦੋਂ ਦਾ ਕੰਪਲੀਟ ਹੋ ਗਿਆ ਹੋਇਆ ਹੈ, ਤੇ ਤੁਸੀਂ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਆਪਾਂ ਸਬਸਕ੍ਰਾਈਬਰ ਵੀ ਆਪਦੇ ਪੂਰੇ ਕਰੀਏ। ਤੇ ਵੀਡੀਓ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।